ਇਸ ਭਾਗਾਂ ਵਾਲੇ ਛੱਜ ਨੂੰ।
ਤੋੜ ਦਿਓ ਜੀ ਇਸ ਭਾਗਾਂ ਵਾਲੇ ਛੱਜ ਨੂੰ।
ਉਹ ਪੀਲੀ ਪੀਲੀ ਮਿੱਟੀ ਨਾਲ ਲਿਪਦੀ ਬਨੇਰੇ।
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 ਜਾਗੋ ਵਿੱਚ ਮਾਮੀ ਦੇਵੇ ਲੁੱਡੀਆਂ ਦੇ ਗੇੜੇ।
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 ਉਹ ਜਾਗੋ ਵਿੱਚ ਮਾਮੀ ਦੇਵੇ ਲੁੱਡੀਆਂ ਦੇ ਗੇੜੇ।
ਜਾਗੋ ਵਿੱਚ ਮਾਮੀ ਦੇਵੇ ਲੁੱਡੀਆਂ ਦੇ ਗੇੜੇ।
ਉਹ ਨਾਨਕਿਆਂ ਤੇ ਦਾਦਕਿਆਂ ਨੇ ਐਸਾ ਭੜਥੂ ਪਾਇਆ।
ਨਾਨਕਿਆਂ ਨੇ ਐਸਾ ਭੜਥੂ ਪਾਇਆ।
ਨਾਨਕਿਆਂ ਤੇ ਦਾਦਕਿਆਂ ਨੇ ਐਸਾ ਭੜਥੂ ਪਾਇਆ।
ਨਾਨਕਿਆਂ ਤੇ ਦਾਦਕਿਆਂ ਨੇ ਐਸਾ ਭੜਥੂ ਪਾਇਆ।
ਉਹ ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਰੰਗ ਜਮਾਇਆ।
ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਰੰਗ ਜਮਾਇਆ।
ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਰੰਗ ਜਮਾਇਆ।
ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਰੰਗ ਜਮਾਇਆ।